ਵੋਟਰਾਂ ਨੂੰ ਗਰਮੀ ਤੋਂ ਰਾਹਤ ਦਿਵਾਵੇਗਾ ਸਿਹਤ ਮਹਿਕਮਾ, ਐਸਐਮਓ ਡਾਕਟਰ ਮਨਿੰਦਰ ਭਸੀਨ ਨੇ ਸਮੁੱਚੀ ਟੀਮ ਸਮੇਤ ਖਿੱਚੀ ਤਿਆਰੀ, ਐਨਐਚਐਮ ਦੇ ਡਾਇਰੈਕਟਰ ਨੇ ਲਿਆ ਪ੍ਰਬੰਧਾਂ ਦਾ ਜਾਇਜ਼ਾ। ਨੈਸ਼ਨਲ ਹੈਲਥ ਮਿਸ਼ਨ ਪੰਜਾਬ ਦੇ ਡਾਇਰੈਕਟਰ ਡਾਕਟਰ ਤਰਸੇਮ ਸਿੰਘ ਨੇ ਮੰਗਲਵਾਰ ਨੂੰ ਸਿਵਲ ਹਸਪਤਾਲ ਖੰਨਾ ਦਾ ਦੌਰਾ ਕੀਤਾ। ਇਸ ਮੌਕੇ ਉਹਨਾਂ ਨਾਲ ਸਹਾਇਕ ਡਾਇਰੈਕਟਰ ਡਾਕਟਰ ਸੁਰਿੰਦਰ ਕੌਰ, ਡਾਕਟਰ ਪ੍ਰੀਤੀ ਤੇ ਡਾਕਟਰ ਸਿਮਰਨਜੋਤ ਵੀ ਮੌਜੂਦ ਰਹੇ। ਐਸਐਮਓ ਖੰਨਾ ਡਾਕਟਰ ਮਨਿੰਦਰ ਸਿੰਘ ਭਸੀਨ ਨੇ ਸਮੁੱਚੀ ਟੀਮ ਦਾ ਸਿਵਲ ਹਸਪਤਾਲ ਪਹੁੰਚਣ ਤੇ ਸਵਾਗਤ ਕੀਤਾ, ਜਿਸ ਤੋਂ ਬਾਅਦ ਇੱਕ ਮੀਟਿੰਗ ਕੀਤੀ ਗਈ। ਇਸ ਮੀਟਿੰਗ 'ਚ ਹੀਟ ਵੇਵ ਸੰਬੰਧੀ ਜਾਰੀ ਐਡਵਾਈਜ਼ਰੀ ਦੇ ਮੱਦੇਨਜ਼ਰ ਇੱਕ ਜੂਨ ਨੂੰ ਵੋਟਾਂ ਵਾਲੇ ਦਿਨ ਪੋਲਿੰਗ ਬੂਥਾਂ ਤੇ ਵੋਟਰਾਂ ਨੂੰ ਦਿੱਤੀਆਂ ਜਾਣ ਵਾਲੀਆਂ ਸਹੂਲਤਾਂ ਤੋਂ ਇਲਾਵਾ ਸਿਹਤ ਵਿਭਾਗ ਵੱਲੋਂ ਕੀਤੇ ਗਏ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ। ਐਸਐਮਓ ਡਾਕਟਰ ਮਨਿੰਦਰ ਸਿੰਘ ਭਸੀਨ ਨੇ ਚੈਕਿੰਗ ਕਰਨ ਆਈ ਟੀਮ ਨੂੰ ਦੱਸਿਆ ਕਿ ਚੋਣ ਕਮਿਸ਼ਨ ਅਤੇ ਸਿਹਤ ਵਿਭਾਗ ਦੇ ਅਧਿਕਾਰੀਆਂ ਦੀਆਂ ਹਦਾਇਤਾਂ ਤੇ ਸਿਵਲ ਸਰਜਨ ਲੁਧਿਆਣਾ ਡਾਕਟਰ ਜਸਬੀਰ ਔਲਖ ਦੀ ਦੇਖਰੇਖ ਹੇਠ ਪ੍ਰਬੰਧ ਮੁਕੰਮਲ ਕਰ ਲਏ ਗਏ ਹਨ। ਇਸ ਸੰਬੰਧੀ ਮੌਕ ਡਰਿਲ ਵੀ ਕਰਵਾਈ ਗਈ ਹੈ ਤਾਂ ਜੋ ਕਿਸੇ ਵੀ ਮੁਲਾਜ਼ਮ ਨੂੰ ਕੋਈ ਖਦਸ਼ਾ ਨਾ ਹੋਵੇ। ਐਸਐਮਓ ਡਾਕਟਰ ਭਸੀਨ ਨੇ ਕਿਹਾ ਕਿ ਵੋਟਰਾਂ ਨੂੰ ਪੋਲਿੰਗ ਬੂਥਾਂ ਤੇ ਸਿਹਤ ਸੰਬੰਧੀ ਪੂਰੀਆਂ ਸਹੂਲਤਾਂ ਮਿਲਣਗੀਆਂ। ਗਰਮੀ ਤੋਂ ਬਚਾਅ ਲਈ ਓਆਰਐਸ ਦਿੱਤੇ ਜਾਣਗੇ।
ਡਾਕਟਰ।
ਅੱਜ ਦਾ ਸਾਡਾ ਸਿਵਲ ਹਸਪੀਟਲ ਖੰਨਾ ਦੇ ਵਿੱਚ ਅਸੀਂ ਵਿਜ਼ਿਟ ਕਰਨ ਆਏ ਹਾਂ ਸਟੇਟ ਲੈਵਲ ਤੋਂ। ਮਾਨਯੋਗ ਸਾਡੇ ਪ੍ਰਿੰਸੀਪਲ ਸੈਕਟਰੀ ਹੈਲਥ ਸ਼੍ਰੀ ਅਜੋਏ ਸ਼ਰਮਾ ਜੀ, ਮਾਨਯੋਗ ਐਮਡੀ ਐਨਐਚਐਮ ਡਾਕਟਰ ਅਭਿਨਵ ਤਰੀਖਾ ਜੀ ਤੇ ਡਾਇਰੈਕਟਰ ਹੈਲਥ ਸਰਵਿਸਿਜ਼ ਪੰਜਾਬ ਡਾਕਟਰ ਹਿਤਿੰਦਰ ਕੌਰ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਕੱਲ੍ਹ ਜੋ ਹੀਟ ਵੇਵ ਚੱਲ ਰਹੀ ਹੈਗੀ ਪੰਜਾਬ ਦੇ ਵਿੱਚ ਤੇ ਇਲੈਕਸ਼ਨ ਦਾ ਦੌਰ ਹੈਗਾ, ਕੰਪੇਨਿੰਗ ਚੱਲ ਰਹੀ ਹੈ ਤੇ ਫਸਟ ਜੂਨ ਨੂੰ ਇਲੈਕਸ਼ਨ ਡੇ ਹੈਗਾ ਆਪਣੇ ਪੰਜਾਬ ਦੇ ਵਿੱਚ, ਇਸ ਸੰਬੰਧੀ ਸਾਡੇ ਹੈਲਥ ਮਹਿਕਮੇ ਦੀ ਕਿੰਨੀ ਕੁ ਪ੍ਰੀਪੇਅਰਡਨੈਸ ਹੈਗੀ ਆ, ਕਿੰਨੀ ਕੁ ਤਿਆਰੀ ਹੈਗੀ ਆ, ਉਸ ਸੰਬੰਧ ਦੇ ਵਿੱਚ ਅਸੀਂ ਹੋਸਪਿਟਲਸ ਵਿਜ਼ਿਟ ਕਰ ਰਹੇ ਹਾਂ। ਤੇ ਡਾਕਟਰ ਭਸੀਨ ਜਿਹੜੇ ਕਿ ਇੱਥੇ ਐਸਐਮਓ ਵਜੋਂ ਸੇਵਾ ਕਰ ਰਹੇ ਨੇ, ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਹੈਗਾ। ਇਹਨਾਂ ਨੇ ਦੱਸਿਆ ਵੀ ਸ- ਜਿਹੜੀ ਹੈਲਥ ਮਹਿਕਮੇ ਦੀ ਹੀਟ ਵੇਵ ਦੇ ਰਿਗਾਰਡਿੰਗ ਬਹੁਤ ਅੱਛੀ ਤਿਆਰੀ ਹੈਗੀ ਆ। ਇਹਨਾਂ ਨੇ ਬਕਾਇਦਾ ਬੈੱਡਸ ਈਅਰ ਮਾਰਕ ਕੀਤੇ ਨੇ ਤੇ ਉਹਦੇ ਵਿੱਚ ਜੋ ਜੋ ਜੇਕਰ ਮਰੀਜ਼ ਕੋਈ ਆਂਦਾ ਹੈਗਾ ਤਾਂ ਉਹਨਾਂ ਨੂੰ ਕੀ ਅਸੀਂ ਸੁਵਿਧਾਵਾਂ ਦੇਣੀਆਂ ਹੈ, ਕਿੱਦਾਂ ਦਾ ਅਸੀਂ ਉਹਨੂੰ ਟਰੀਟ ਕਰਨਾ ਹੈ, all is well prepared. O R S packets, ice packs, beds, A C, cooler ਵਗੈਰਾ ਸਾਰਾ, ਡਰਿੰਕਿੰਗ ਵਾਟਰ ਸਾਰਾ ਹੀ ਐਨ ਯੋਗ ਮਾਤਰਾ ਦੇ ਵਿੱਚ ਅਵੇਲੇਬਲ ਹੈਗਾ। ਤੇ ਇਹਨਾਂ ਦੇ ਸਟਾਫ ਵੱਲੋਂ ਇਹਨਾਂ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ, ਇਹਨਾਂ ਦੀ ਰਹਿਨੁਮਾਈ ਦੇ ਵਿੱਚ ਇੱਕ ਮੌਕ ਡਰਿਲ ਵੀ ਕੀਤੀ ਗਈ ਹੈਗੀ ਆ, ਜਿਹੜੀ ਕਿ ਇਹਨਾਂ ਨੇ ਮੇਰੇ ਨਾਲ ਵੀਡੀਓ ਵੀ ਸ਼ੇਅਰ ਕੀਤੀ ਹੈ ਤੇ ਦੇਖੀ ਗਈ ਹੈ ਕਿ ਉਹ ਬਹੁਤ ਅੱਛੀ ਹੈਗੀ ਹੈ ਤੇ ਹਰ ਪਾਸਿਓਂ ਕਵਰ ਕੀਤਾ ਹੋਇਆ। ਤੇ ਇਦਾਂ ਹੀ ਸਾਰੇ ਪੰਜਾਬ ਦੇ ਵਿੱਚ ਤਕਰੀਬਨ ਇਦਾਂ ਦੀ ਵਿਜ਼ਿਟਸ ਜਿਹੜੀਆਂ ਹੋ ਰਹੀਆਂ ਨੇ ਤੇ ਤਾਂ ਕਿ ਜਿਹੜੀ ਹੈ ਇਲੈਕਸ਼ਨ ਹੈਲਥ ਪੱਖੋਂ ਬਹੁਤ ਵਧੀਆ ਸਫਲਤਾਪੂਰਵਕ ਸਿਰੇ ਚੜ੍ਹ ਜਾਣ। ਅਤੇ ਇਸ ਤੋਂ ਇਲਾਵਾ ਜਿਹੜੀ ਜਨਰਲ ਐਡਮਿਨਿਸਟ੍ਰੇਸ਼ਨ ਆ, ਜਨਰਲ ਸਹਿਯੋਗ ਹੈਗਾ ਸਰਕਾਰ ਦਾ ਹੋਸਪਿਟਲਾਂ ਦੇ ਪ੍ਰਤੀ, ਉਹਨੂੰ ਵੀ ਵਾਚਿਆ ਜਾ ਰਿਹਾ ਵੀ ਕਿਤੇ ਕੋਈ ਮੈਡੀਸਨ ਦੀ ਘਾਟ ਹੈਗੀ ਆ, ਕੋਈ ਅਲਟਰਾਸਾਊਂਡ ਸਰਕਾਰ ਵੱਲੋਂ ਫ੍ਰੀ ਕੀਤੇ ਗਏ ਨੇ ਸਬਸਿਡਾਈਜ਼ ਰੇਟਾਂ 'ਤੇ, ਉਹ ਵੀ ਠੀਕ ਢੰਗ ਨਾਲ ਹੋ ਰਹੇ ਨੇ ਅਤੇ ਇੱਥੇ ਇਨ ਹਾਊਸ ਵੀ ਅਲਟਰਾਸਾਊਂਡ ਹੁੰਦੇ ਨੇ ਅਤੇ ਕੁਛ ਹੱਦ ਤੱਕ ਬਾਹਰੋਂ ਹੁੰਦੇ ਨੇ। ਉਹ ਸਾਰਾ ਹੀ ਬਹੁਤ ਵਧੀਆ ਚੱਲ ਰਿਹਾ ਹੈਗਾ ਅਤੇ ਇਸ ਸੰਬੰਧ ਦੇ ਵਿੱਚ ਅਸੀਂ ਸਾਰਾ ਹੀ ਇਹ ਸੁਪਰਵਾਈਜ਼ ਕਰਨ ਆਏ ਹੈਗੇ ਆ, ਦੇਖਣ ਆਏ ਹੈਗੇ ਆ ਅਤੇ ਪਰ ਜੋ ਰਿਪੋਰਟ ਹੈਗੀ ਆ ਉਹ ਵਧੀਆ ਹੈਗੀ।
ਮੀਟਿੰਗ ਦੇ ਵਿੱਚ ਕੀ ਕੀ ਵਿਚਾਰ ਕੀਤਾ ਗਿਆ ਹੋਰ ਜੀ?
ਮੀਟਿੰਗ ਦੇ ਵਿੱਚ ਇਹੋ ਹੀ ਜੋ ਤੁਹਾਡੇ ਨਾਲ ਪਹਿਲੇ ਦੱਸਿਆ ਗਿਆ ਕਿ ਹੀਟ ਵੇਵ ਦੇ ਰਿਗਾਰਡਿੰਗ ਹੋਸਪਿਟਲ ਦੀ ਤਿਆਰੀ ਅਤੇ ਬਾਕੀ ਜਿਹੜੇ ਪੇਸ਼ੈਂਟਸ ਆ ਉਹਨਾਂ ਨੂੰ ਈ ਡੀ ਐਲ ਜੋ ਹੈਗੀਆਂ ਜ਼ਰੂਰੀ ਦਵਾਈਆਂ, ਉਹਨਾਂ ਦੇ ਵਿੱਚੋਂ ਕਿੰਨੀਆਂ ਕੁ ਦਵਾਈਆਂ ਜਿਹੜੀਆਂ ਹੋਸਪਿਟਲ ਦੇ ਵਿੱਚ ਅਵੇਲੇਬਲ ਨੇ ਅਤੇ ਹੋਰ ਐਮਰਜੈਂਸੀ ਸੇਵਾਵਾਂ ਜਿਹੜੀਆਂ ਕਿੱਦਾਂ ਦੀਆਂ ਚੱਲ ਰਹੀਆਂ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇੱਦਾਂ ਦੀ ਘਾਟ ਨਾ ਆਵੇ, ਇਹ ਸਾਰਾ ਕੁਛ ਡਿਸਕਸ ਕੀਤਾ ਗਿਆ।
ਪੋਲਿੰਗ ਬੂਥਾਂ 'ਤੇ ਕਿਸ ਤਰ੍ਹਾਂ ਦੇ ਅਰੇਂਜਮੈਂਟ ਰਹਿਣਗੇ ਤੁਹਾਡੇ ਵੱਲੋਂ ਇਸ ਵੇਲੇ?
ਪੋਲਿੰਗ ਬੂਥਾਂ 'ਤੇ ਸਾਡੇ ਵੱਲੋਂ ਹਦਾਇਤ ਹੈਗੀ ਆ ਕਿ ਹਰ ਪੋਲਿੰਗ ਬੂਥ 'ਤੇ ਇੱਕ ਆਸ਼ਾ ਘੱਟੋ ਘੱਟ ਅਵੇਲੇਬਲ ਰਹੇਗੀ, ਜਿਹਦੇ ਕੋਲ ਓ ਆਰ ਐਸ ਵਗੈਰਾ ਇਹ ਅਵੇਲੇਬਲ ਹੋਏਗਾ ਅਤੇ ਜੇਕਰ ਕੋਈ ਇੱਦਾਂ ਦਾ ਮਰੀਜ਼ ਕੋਈ ਜਿਹੜਾ ਹੀਟ ਸਟ੍ਰੋਕ ਦੇ ਨਾਲ ਜਾਂ ਹੀਟ ਦੇ ਨਾਲ, ਗਰਮੀ ਦੇ ਨਾਲ ਪ੍ਰਭਾਵਿਤ ਹੋ ਕੇ ਆਉਂਦਾ, ਉਹਨਾਂ ਨੂੰ ਉਹਦੇ ਵੱਲੋਂ ਅਟੈਂਡ ਕੀਤਾ ਜਾਏਗਾ ਅਤੇ ਸਾਡੀਆਂ ਜਿਹੜੀ ਐਂਬੂਲੈਂਸਿਸ ਹੈ ਜਾਂ ਹੋਰ ਟਰਾਂਸਪੋਰਟ ਲਈ ਲਈ ਵੀ ਉਹ ਵੀ ਸਟੇਸ਼ਨਡ ਰਹਿਣਗੇ ਅਤੇ ਉਹਨਾਂ ਨੂੰ ਇਹੋ ਜਿਹੇ ਪੇਸ਼ੈਂਟ ਨੂੰ ਜਿਹਦਾ ਜ਼ਿਆਦਾ ਹੈਗਾ ਤਾਂ ਹੋਸਪਿਟਲ ਦੇ ਵਿੱਚ ਸ਼ਿਫਟ ਕਰਕੇ ਉਹਦਾ ਬਣਦਾ ਇਲਾਜ ਉਹ ਵੀ ਕੀਤਾ ਜਾਏਗਾ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।